ਪਿਆਰੇ ਦੋਸਤੋ, ਮੇਰਾ ਅੱਜ ਦਾ ਵਿਸ਼ਾ ਹੈ ਦੋਸਤ ਅਤੇ ਦੋਸਤੀ। ਦੋਸਤ ਅਤੇ ਦੋਸਤੀ ਬਾਰੇ ਜਾਣਨ ਤੋਂ ਪਹਿਲਾਂ ਅਸੀਂ ਇਸ ਸ਼ਬਦ ਦੇ ਮੀਨਿੰਗ ਨੂੰ, ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤ ਦੋ ਸ਼ਬਦਾਂ ਦੇ ਸੁੰਦਰ ਸੁਮੇਲ ਤੋਂ ਬਣਿਆ ਹੋਇਆ ਸ਼ਬਦ ਹੈ। ਦੋ ਮਤਲਬ ਦੋ ਵਿਅਕਤੀ, ਸੱਤ ਮਤਲਬ ਸੱਚ। ਦੋ ਵਿਅਕਤੀ ਜੋ ਇੱਕ ਦੂਸਰੇ ਲਈ ਸੱਚ ਤੇ ਜਾਂ ਸੱਤ ਤੇ ਖੜ੍ਹੇ ਰਹਿਣ, ਉਹ ਦੋਸਤ ਬਣ ਸਕਦੇ ਆ। ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਅਨੁਸਾਰ ਵੀ ਦੋਸਤੀ ਦਾ ਮਤਲਬ, ਦੋਸਤ ਦਾ ਮਤਲਬ ਚਿਪਕਿਆ ਹੋਇਆ ਅਤੇ ਜੁੜਿਆ ਹੋਇਆ ਹੈ। ਇਸ ਤਰ੍ਹਾਂ ਹੀ ਦੋਸਤੀ ਸ਼ਬਦ, ਦੋਸਤੀ ਸ਼ਬਦ ਕੀ ਹੈ? ਦੋ ਪਲੱਸ ਸਤੀ, ਦੋ ਵਿਅਕਤੀਆਂ ਦਾ ਇੱਕ ਦੂਸਰੇ ਪ੍ਰਤੀ ਕੁਰਬਾਨ ਹੋਣਾ ਜਾਂ ਸੱਚ ਜਾਂ ਸੱਤ ਤੇ ਖੜ੍ਹੇ ਰਹਿਣਾ, ਇੱਕ ਦੂਸਰੇ ਲਈ ਸਤੀ ਹੋ ਜਾਣਾ ਦੋਸਤੀ ਹੈ। ਹੁਣ ਅਸੀਂ ਦੋਸਤੀ ਕਰ ਕਿਸ ਨਾਲ ਸਕਦੇ ਹਾਂ? ਦੋਸਤ, ਸਾਰੇ ਦੋਸਤ ਸਾਨੂੰ ਮਿਲਦੇ ਆ ਜਦੋਂ ਸਾਨੂੰ ਲੱਗਦਾ ਕਿ ਇਹ ਦੋਸਤ ਮੇਰੇ ਲਈ ਸਹੀ ਆ, ਪਰ ਬਹੁਤੇ ਦੋਸਤ ਸਾਡੀ ਜ਼ਿੰਦਗੀ ਦੇ ਵਿੱਚ ਸਹੀ ਨਹੀਂ ਹੁੰਦੇ, ਜੋ ਸਾਡੀਆਂ ਨਾਲ ਸਾਡੇ ਦਿਲ ਦੀਆਂ ਗੱਲਾਂ ਕੀਤੀਆਂ ਹੋਈਆਂ ਸਾਡੇ ਰਾਜ਼ ਨੂੰ ਦੂਸਰਿਆਂ ਤੱਕ ਵੀ ਦੱਸਦੇ ਰਹਿੰਦੇ ਆ ਜਾਂ ਸਾਡੀਆਂ ਗੱਲਾਂ ਦੀ, ਸਾਡੇ ਦੁੱਖਾਂ ਸੁੱਖਾਂ ਦੀ ਖਿੱਲੀ ਉਡਾਉਂਦੇ ਰਹਿੰਦੇ ਆ। ਸੋ ਮੈਨੂੰ ਲੱਗਦਾ ਹੈ ਕਿ ਦੋਸਤਾਂ ਦਾ ਇੱਕ ਦੂਸਰੇ ਪ੍ਰਤੀ ਵਫਾਦਾਰ ਹੋਣਾ, ਵਿਸ਼ਵਾਸ ਪਾਤਰ, ਜੋ ਵਿਸ਼ਵਾਸ ਪਾਤਰ ਬਣਨਾ ਬਹੁਤ ਜ਼ਰੂਰੀ ਆ। ਜਿੰਨੀ ਦੇਰ ਤੱਕ ਅਸੀਂ ਇੱਕ ਦੂਸਰੇ ਦੇ ਲਈ ਵਿਸ਼ਵਾਸ ਪਾਤਰ ਨਹੀਂ ਬਣਦੇ, ਅਸੀਂ ਦੋਸਤ ਕਹਾਉਣ ਦੇ ਲਾਇਕ ਨਹੀਂ ਆ। ਸੋ ਮੈਨੂੰ ਲੱਗਦਾ ਹੈ ਕਿ ਆਪਾਂ ਇੱਕ ਦੂਸਰੇ ਦੇ ਪਹਿਲਾਂ ਸੱਚੇ ਦੋਸਤ ਬਣੀਏ, ਪਹਿਲਾਂ ਅਸੀਂ ਆਪਣਾ ਹੰਡਰਡ ਪਰਸੈਂਟ ਦੋਸਤ ਨੂੰ ਦਈਏ, ਉਸ ਤੋਂ ਬਾਅਦ ਵਿੱਚ ਉਮੀਦ ਕਰੀਏ ਕਿ ਉਹ ਸਾਡੇ ਪ੍ਰਤੀ ਕੀ ਕਰ ਸਕਦਾ ਆ। ਕਿ ਅਸੀਂ ਆਪਣੇ ਆਪ ਨੂੰ ਖੋਲ੍ਹ ਕੇ ਦੇਖੋ ਕਿ ਮੈਂ ਆਪਣੇ ਫਲਾਨੇ ਦੋਸਤ ਲਈ ਜਾਂ ਇਸ ਦੋਸਤ ਲਈ ਕੀ ਮੈਂ ਵਫਾਦਾਰ ਹਾਂ? ਜੇ ਮੈਂ ਵਫਾਦਾਰ ਹਾਂ ਤਾਂ ਉਸ 'ਤੇ ਵਿਸ਼ਵਾਸ ਕਰੋ, ਉਹ ਵੀ ਵਫਾਦਾਰ ਹੋਏਗਾ। ਅਗਲੀ ਗੱਲ, ਦੋਸਤ ਦੇ ਦੁੱਖਾਂ ਨੂੰ ਸਮਝਣਾ, ਦੋਸਤ ਦੇ ਦੁੱਖਾਂ ਨੂੰ ਪੀਣਾ, ਦੋਸਤ ਦੇ ਦੁੱਖਾਂ ਨੂੰ ਜੀਣਾ ਹੀ ਦੋਸਤੀ ਆ। ਜਦੋਂ ਤੁਸੀਂ ਦੋਸਤ ਦੇ ਦੁੱਖਾਂ ਨੂੰ ਜੀਓਗੇ, ਦੋਸਤ ਦੇ ਦੁੱਖਾਂ ਨੂੰ ਪੀਓਗੇ, ਤਾਂ ਉਹਦੇ ਦੁੱਖ ਅੱਧੇ ਰਹਿ ਜਾਣਗੇ। ਤੇ ਇਸ ਤਰ੍ਹਾਂ ਹੀ ਜਦੋਂ ਤੁਹਾਡੇ ਤੇ ਕੋਈ ਦੁੱਖ ਆਏਗਾ, ਉਹ ਵੀ ਤੁਹਾਡੇ ਦੁੱਖਾਂ ਨੂੰ ਸਮਝੇਗਾ, ਤੁਹਾਡੇ ਦੁੱਖਾਂ ਨੂੰ ਪੀਏਗਾ, ਤਾਂ ਉਹ ਤੁਹਾਡੇ ਦੁੱਖ ਵੀ ਅੱਧੇ ਰਹਿ ਜਾਣਗੇ। ਜਦੋਂ ਉਸ ਦੀ ਜ਼ਿੰਦਗੀ 'ਚ ਖੁਸ਼ੀਆਂ ਆਈਆਂ ਤਾਂ ਤੁਸੀਂ ਉਸ ਨਾਲ ਪੂਰਾ ਹੱਸੋ ਖੇਡੋਗੇ, ਨੱਚੋਗੇ, ਤਾਂ ਉਹਦੀਆਂ ਖੁਸ਼ੀਆਂ ਦੁੱਗਣੀਆਂ ਹੋ ਜਾਣਗੀਆਂ। ਜਦੋਂ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਆਉਂਦੀਆਂ ਆ ਤਾਂ ਉਹਨਾਂ ਖੁਸ਼ੀਆਂ ਨੂੰ ਉਹ ਦੁੱਗਣਾ ਕਰਨ ਲਈ ਜ਼ਰੂਰ ਆਏਗਾ, ਕਿਉਂਕਿ ਸ਼ੁਰੂਆਤ ਤੁਹਾਨੂੰ ਖੁਦ ਤੋਂ ਕਰਨੀ ਪੈਣੀ ਆ ਕਿ ਤੁਸੀਂ ਸੱਚੇ ਹੋ, ਤੁਸੀਂ ਸਹੀ ਹੋ। ਜੇ ਤੁਸੀਂ ਆਪਣੇ ਦੋਸਤ ਦੇ ਪ੍ਰਤੀ ਵਫਾਦਾਰ ਹੋ, ਉਸਦੇ ਰਾਜ਼ ਨੂੰ ਆਪਣੇ ਸੀਨੇ 'ਚ ਦਫਨ ਕਰਕੇ ਰੱਖਦੇ ਹੋ, ਉਸਦੇ ਦੁੱਖਾਂ ਸੁੱਖਾਂ ਦੇ ਨਾਲ ਖੜ੍ਹਦੇ ਹੋ, ਉਸਦੀ ਹਰ ਤਰੀਕੇ ਨਾਲ ਮਦਦ ਕਰਦੇ ਹੋ, ਉਸਦੀ ਭੈਣ ਨੂੰ ਭੈਣ, ਉਸਦੀ ਮਾਂ ਨੂੰ ਮਾਂ, ਉਸਦੇ ਭਰਾ ਨੂੰ ਭਰਾ, ਉਸਦੇ ਪਿਓ ਨੂੰ ਪਿਓ ਸਮਝਦੇ ਹੋ, ਤਾਂ ਦੋਸਤ ਕਹਾਉਣ ਦੇ ਲਾਇਕ ਹੋ। ਅਗਰ ਐਸਾ ਨਹੀਂ ਹੈ, ਦੋਸਤ ਹੋਣ ਦੇ ਨਾਤੇ ਤੁਹਾਨੂੰ ਇਹ ਜ਼ਿੰਮੇਵਾਰੀਆਂ, ਇਹ ਵਫਾ ਨਿਭਾਉਣੀਆਂ ਪੈਣਗੀਆਂ।
ਇੱਕ ਅੱਗੇ ਗੱਲ ਕਰਦੇ ਹਾਂ, ਕਈ ਵਾਰੀ ਕੀ ਹੁੰਦਾ ਕਿ ਦੋ ਦੋਸਤਾਂ ਦੇ ਵਿਚਕਾਰ ਕਦੀ ਕਦੀ ਕੋਈ ਗੁੱਸਾ ਗਿਲਾ ਹੋ ਜਾਂਦਾ। ਅਸੀਂ ਕੀ ਕਰਦੇ ਹਾਂ, ਉਸ ਦੀਆਂ ਗੱਲਾਂ, ਉਸ ਦੇ ਰਾਜ, ਉਸ ਦੇ ਨਾਲ ਕੀਤੀਆਂ ਹੋਈਆਂ ਹਰ ਛੋਟੀਆਂ-ਛੋਟੀਆਂ ਚੁਗਲੀਆਂ ਅਸੀਂ ਦੂਸਰੇ ਨੂੰ ਦੱਸ ਦਿੰਦੇ ਹਾਂ। ਮੈਨੂੰ ਲੱਗਦਾ ਹੈ ਕਿ ਸਭ ਤੋਂ ਜ਼ਿਆਦਾ ਗਲਤ ਹੈ, ਕਿਉਂਕਿ ਜਦੋਂ ਤੁਸੀਂ ਦੋਸਤ ਸੀ ਤਾਂ ਤੁਹਾਡੇ ਰਾਜ ਉਹਦੇ ਕੋਲੇ ਵੀ ਸੀ। ਤਾਂ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਉਸਦੇ ਦੁੱਖਾਂ ਨੂੰ, ਉਸਦੇ ਸੁੱਖਾਂ ਦੀ ਖਿੱਲੀ ਉਡਾਉਂਦੇ ਫਿਰ ਰਹੇ ਹੋ, ਜਾਂ ਉਹ ਫਲਾਣੇ ਦੀਆਂ ਚੁਗਲੀਆਂ ਕਰ ਰਿਹਾ ਸੀ, ਉਹ ਫਲਾਣੇ ਪ੍ਰਤੀ ਮਾੜਾ ਬੋਲ ਰਿਹਾ ਸੀ। ਉਸ ਸਮੇਂ ਤੁਸੀਂ ਵੀ ਮਾੜਾ ਬੋਲ ਰਹੇ ਸੀ, ਤੁਸੀਂ ਵੀ ਭਾਗੀਦਾਰ ਸੀ। ਕਿਵੇਂ ਭਾਗੀਦਾਰ ਸੀ? ਇਸ ਕਰਕੇ ਭਾਗੀਦਾਰ ਸੀ ਕਿਉਂਕਿ ਤੁਸੀਂ ਸਾਥ ਦੇ ਰਹੇ ਸੀ ਉਸਦਾ। ਜੇ ਸਾਥ ਦੇ ਰਹੇ ਸੀ ਤਾਂ ਪਿੱਠ ਪਿੱਛੇ ਸਾਥ ਦੇਣਾ ਵੀ ਬਹੁਤ ਜ਼ਰੂਰੀ ਆ। ਇੱਕ ਹੋਰ ਕਹਿੰਦੇ ਆ, ਹਰੇਕ ਕਹਿ ਦੂਗਾ ਮੇਰੇ ਬਹੁਤ ਦੋਸਤ ਆ। ਕਿ ਸੱਚਮੁੱਚ ਤੁਹਾਡੇ ਬਹੁਤ ਦੋਸਤ ਆ ਕਿ ਉਹ ਸਿਰਫ ਫੇਸਬੁੱਕ ਵਾਲੇ ਆ, WhatsApp ਵਾਲੇ ਆ, ਸਨੈਪਚੈਟ ਵਾਲੇ ਆ, ਜਾਂ ਹੋਰ ਜਿਹੜੀਆਂ ਸਾਈਟ ਸਾਡੀਆਂ ਸਾਈਟਸ ਨੇ ਉਸ ਤੇ ਅਸੀਂ ਇੱਕ ਕੇ ਕਰ ਲਏ, ਦੋ ਕੇ ਕਰ ਲਏ, ਪੰਜ ਕੇ ਕਰ ਲਏ, ਦਸ ਕੇ ਕਰ ਲਏ, ਅਸੀਂ ਨੇ ਬਹੁਤ ਸਾਰੇ ਦੋਸਤ ਬਣਾ ਲਏ। ਕੀ ਉਹ ਸੱਚਮੁੱਚ ਤੁਹਾਡੇ ਦੋਸਤ ਆ? ਨਹੀਂ। ਜੋ ਤੁਹਾਡੇ ਪਹਿਲੀ ਵਾਰੀ ਹਾਕ ਮਾਰਨ ਤੇ ਤੁਹਾਡੇ ਦੁੱਖ ਸੁੱਖ ਦੇ ਵਿੱਚ, ਤੁਹਾਡੇ ਪੇਰੈਂਟਸ ਜਦੋਂ ਬਿਮਾਰ ਆ, ਜਦੋਂ ਤੁਹਾਨੂੰ ਪੈਸੇ ਦੀ ਲੋੜ ਆ, ਤੁਹਾਡੇ ਨਾਲ ਕੌਣ ਖੜਦਾ ਆ? ਉਹ ਤੁਹਾਡਾ ਦੋਸਤ ਆ। ਉਹ ਦੋਸਤ ਨਹੀਂ ਆ ਜੋ ਫੇਸਬੁੱਕ ਤੇ ਤੁਹਾਡੀ ਵੀਡੀਓ ਦੇਖ ਕੇ ਕਵੇ ਅੱਤ ਸਿਰਾ। ਜਾਂ ਦੋਸਤੀ ਵਾਲੇ ਕਈ ਲੋਕ ਕੀ ਕਰਦੇ ਆ ਕਿ ਦੋਸਤੀ ਦੀਆਂ ਵੀਡੀਓ ਪਾ ਦਿੰਦੇ ਆ ਕਿ ਅਸੀਂ ਦੋਸਤ ਆਹ ਕੁਛ ਕਰ ਦਾਂਗੇ, ਆਹ ਕੁਛ ਕਰ ਦਾਂਗੇ। ਨਹੀਂ, ਉਹ ਦੋਸਤ ਨਹੀਂ ਹੁੰਦੇ। ਦੋਸਤ ਉਹ ਹੁੰਦੇ ਆ ਜੋ ਸੱਚ ਲਈ ਖੜਨ, ਜੋ ਤੁਹਾਡੇ ਨਾਲ ਖੜਨ, ਜੋ ਤੁਹਾਡੀ ਹਰ ਤਰੀਕੇ ਨਾਲ ਮਦਦ ਕਰਨ, ਉਹ ਦੋਸਤ ਆ, ਨਾ ਕਿ ਫੇਸਬੁੱਕੀ ਫਰੈਂਡ, ਨਾ ਕਿ WhatsApp ਵਾਲੇ ਫਰੈਂਡ, ਨਾ ਕਿ ਜਿਸ ਨੂੰ ਅਸੀਂ ਰੋਜ਼ ਵੀਡੀਓ ਲੈ ਕੇ ਬਣਾਉਂਦੇ ਆ ਜਾਂ ਅਸੀਂ ਬੜੇ ਵੱਡੀਆਂ ਅਸੀਂ ਗਾਣੇ ਲਗਾ ਕੇ ਕਹਿ ਦਿੰਦੇ ਆ ਇਹ ਸਾਡਾ ਦੋਸਤ ਆ। ਨਹੀਂ, ਉਹ ਤੁਹਾਡਾ ਦੋਸਤ ਨਹੀਂ ਆ। ਅਗਲੀ ਗੱਲ, ਦੋਸਤਾਂ ਨੂੰ ਹੌਸਲਾ ਦੇਣਾ ਬਹੁਤ ਜ਼ਰੂਰੀ ਆ। ਜੇ ਦੋਸਤ ਤੁਹਾਡਾ ਤੁਹਾਡੇ ਕੋਲੇ ਆ ਕੇ ਵੀ ਆਪਣੇ ਆਪ ਨੂੰ ਲਾਚਾਰ ਮਹਿਸੂਸ ਕਰ ਰਿਹਾ, ਤਾਂ ਇਹਦਾ ਮਤਲਬ ਕਮੀ ਤੁਹਾਡੇ ਵਿੱਚ ਆ। ਕਮੀ ਤੁਹਾਡੇ ਵਿੱਚ ਆ, ਕਿਉਂਕਿ ਤੁਹਾਡੇ ਕੋਲੇ ਉਹ ਪਾਵਰ ਨਹੀਂ ਆ ਜਾਂ ਤੁਹਾਡੇ ਕੋਲੇ ਉਹ ਚੀਜ਼ ਨਹੀਂ ਆ ਜੋ ਉਸ ਨੂੰ ਰਿਲੈਕਸ ਫੀਲ ਕਰਾਵੇ, ਜੋ ਉਸ ਨੂੰ ਐਂ ਲੱਗੇ ਕਿ ਹਾਂ ਮੈਂ ਮੇਰੇ ਸਾਰੇ ਦੁੱਖ ਖਤਮ ਆ, ਜਾਂ ਮੈਂ ਹੁਣ ਮੇਰੇ ਦੋਸਤ ਕੋਲੇ ਆ ਗਿਆ, ਦੋਸਤ ਦੀਆਂ ਬਾਹਾਂ 'ਚ ਆ ਗਿਆ, ਦੋਸਤ ਦੇ ਕੋਲੇ ਬਹਿ ਗਿਆ, ਦੁੱਖ ਸੁੱਖ ਕਰ ਲਏ। ਇਸ ਕਰਕੇ ਉਸ ਦਾ ਹੌਸਲਾ ਬਣਾਏ ਰੱਖਣਾ ਤੁਹਾਡਾ ਪਹਿਲਾ ਫਰਜ਼ ਹੈ। ਮੰਨ ਲਓ ਦੋਸਤੋ, ਤੁਹਾਨੂੰ ਕਿਸੇ ਦੋਸਤ ਨਾਲ ਗੁੱਸਾ ਗਿਲਾ ਹੈ ਜਾਂ ਨਾਰਾਜ਼ਗੀ ਹੈ, ਕਿਸੇ ਨਾ ਕਿਸੇ ਗੱਲ ਤੋਂ ਨਾਰਾਜ਼ਗੀ ਹੋ ਜਾਂਦੀ ਹੈ, ਕਿਉਂਕਿ ਇੱਕ ਮਾਂ ਦੇ ਪੇਟ 'ਚੋਂ ਜੰਮੇ ਹੋਏ ਦੋ ਬੱਚਿਆਂ ਦੀਆਂ ਵੀ ਜਿਹੜੀਆਂ ਸੋਚ ਹੈ ਜਾਂ ਜਿਹੜੀਆਂ ਵਿਚਾਰਧਾਰਾ ਉਹ ਸੇਮ ਨਹੀਂ ਹੁੰਦੀ। ਇਸ ਤਰ੍ਹਾਂ ਇਸ ਤਰ੍ਹਾਂ ਹੀ ਦੋ ਦੋਸਤਾਂ ਦੀ ਜਿਹੜੀ ਵਿਚਾਰਧਾਰਾ ਉਹ ਵੀ ਕਈ ਵਾਰੀ ਕਿਸੇ ਨਾ ਕਿਸੇ ਪੁਆਇੰਟ ਤੇ ਆ ਕੇ ਇੱਧਰ ਉੱਧਰ ਹੋ ਜਾਂਦੀ ਹੈ, ਮਤਲਬ ਮੈਚ ਨਹੀਂ ਕਰਦੀ। ਸੋ ਮੈਨੂੰ ਲੱਗਦਾ ਹੈ ਕਿ ਉੱਥੇ ਨਾ ਸਾਨੂੰ ਆਪਣੇ ਦੋਸਤ ਨੂੰ ਮਾੜਾ ਚੰਗਾ ਬੋਲਣ ਦੀ ਬਜਾਏ ਜਾਂ ਉਸ ਬਾਰੇ ਕੁਝ ਗਲਤ ਕਹਿਣ ਦੀ ਬਜਾਏ, ਉਸ ਨੂੰ ਗਾਲਾਂ ਕੱਢਣ ਦੀ ਬਜਾਏ, ਉਸ ਨਾਲ ਹੱਥੋਂ ਪਾਈ ਹੋਣ ਦੀ ਬਜਾਏ ਉਸ ਨਾਲ ਥੋੜ੍ਹਾ ਜਿਹਾ ਪਿਆਰ ਨਾਲ ਬੋਲ ਕੇ ਚੁੱਪ ਕਰ ਜਾਓ। ਜੇ ਨਹੀਂ ਤਾਂ ਉਸ ਨੂੰ ਇੰਨਾ ਬੁਰਾ ਨਾ ਬੋਲੋ ਕਿ ਬਾਅਦ ਵਿੱਚ ਉਹ ਦੋਸਤੀ ਕਰਨ ਵੇਲੇ ਜਾਂ ਦੋਸਤ ਬਣਾਉਣ ਵੇਲੇ ਜਾਂ ਦੁਬਾਰਾ ਤੁਹਾਡੀਆਂ ਜਦੋਂ ਨਜ਼ਰਾਂ ਮਿਲਣ ਤਾਂ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਨਾ ਹੋਵੇ ਕਿ ਮੈਂ ਇਸ ਬਾਰੇ ਇੰਨਾ ਗਲਤ ਬੋਲਿਆ ਸੀ, ਇਹਨੇ ਮੇਰੇ ਬਾਰੇ ਫਿਰ ਵੀ ਚੰਗਾ ਸੋਚਿਆ। ਸੋ ਐਦਾਂ ਦਾ ਕਦੇ ਨਹੀਂ ਹੋਣਾ ਚਾਹੀਦਾ। ਦੋਸਤ ਨਾਲ ਨਜ਼ਰਾਂ ਮਿਲਾਉਣ ਵੇਲੇ ਤੁਹਾਨੂੰ ਕਦੇ ਵੀ ਇਨਸਲਟ ਫੀਲ ਨਹੀਂ ਹੋਣੀ ਚਾਹੀਦੀ ਕਿ ਮੈਂ ਇਹਦੇ ਬਾਰੇ ਬਹੁਤ ਕੁਝ ਮਾੜਾ ਚੰਗਾ ਕਿਹਾ, ਪਰ ਇਹ ਉੱਦਾਂ ਦਾ ਹੀ ਆ। ਦੋਸਤ ਦੋਸਤ ਹੁੰਦੇ ਆ, ਇਸ ਕਰਕੇ ਕਦੇ ਵੀ ਉਹਨਾਂ ਬਾਰੇ ਚੰਗਾ ਮਾੜਾ ਨਾ ਬੋਲੋ। ਮੇਰੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਹੋਈਆਂ ਕਿ ਮੇਰੇ ਜਿਹੜੇ ਦੋਸਤ ਨੇ, ਚਾਹੇ ਬਚਪਨ ਤੋਂ ਲੈ ਕੇ ਅੱਜ ਤੱਕ ਦੇ ਦੋਸਤ, ਅੱਜ ਵੀ ਮੇਰੇ ਨਾਲ ਚੱਲਦੇ ਆ। ਕਈ ਲੋਕ ਇਹ ਕਹਿੰਦੇ ਆ ਕਿ ਵਿਆਹ ਤੋਂ ਬਾਅਦ ਕਿਹੜੀ ਦੋਸਤੀ ਹੁੰਦੀ ਆ। ਕੁੜੀਆਂ ਖਾਸ ਕਰਕੇ ਕਹਿ ਦਿੰਦੀਆਂ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਬਿਜ਼ੀ ਹੋ ਗਏ, ਸਾਡੀ ਕੋਈ ਦੋਸਤ ਨਹੀਂ ਆ, ਅਸੀਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆ ਕੇ ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ ਇੰਨੇ ਕੁ ਨਿਹਤ ਹੋ ਗਏ, ਸਾਨੂੰ ਕੋਈ ਸਾਡੀ ਦੋਸਤੀ ਨਾਲ ਮਤਲਬ ਨਹੀਂ ਹੈ। ਮੇਰੇ ਬਚਪਨ ਦੇ ਫਰੈਂਡ ਅੱਜ ਵੀ ਮੇਰੇ ਨਾਲ ਜੁੜੇ ਹੋਏ ਆ। ਮੈਂ ਉਹਨਾਂ ਨਾਲ ਗੱਲ ਕਰਦੀ ਹਾਂ, ਫੋਨ ਕਰਦੀ ਹਾਂ, ਉਹਨਾਂ ਨੂੰ ਮਿਲਦੀ ਵੀ ਹਾਂ। ਜੇ ਤੁਸੀਂ ਆਪਣੇ ਵਕਤ ਕੱਢੋਗੇ ਤਾਂ ਉਹਨਾਂ ਕੋਲ ਵੀ ਵਕਤ ਜ਼ਰੂਰ ਮਿਲੇਗਾ ਤੁਹਾਨੂੰ। ਇਸ ਕਰਕੇ ਕੁੜੀਆਂ ਨੂੰ, ਮੁੰਡਿਆਂ ਨੂੰ ਇਹ ਗਿਲਾ ਕਰਨ ਦੀ ਕਦੇ ਜ਼ਰੂਰਤ ਨਹੀਂ ਹੈਗੀ ਕਿ ਮੇਰਾ ਕੋਈ ਦੋਸਤ ਨਹੀਂ ਹੈ ਜਾਂ ਮੈਨੂੰ ਦੋਸਤੀ ਲਈ ਵਕਤ ਨਹੀਂ ਹੈਗਾ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਦੋਸਤਾਂ ਦੀ ਜ਼ਰੂਰਤ ਹੈ, ਦੋਸਤ ਹੋਣੇ ਵੀ ਚਾਹੀਦੇ ਆ, ਸਾਰਿਆਂ ਨੂੰ ਦੋਸਤ ਬਣਾ ਕੇ ਰੱਖਣੇ ਚਾਹੀਦੇ ਆ। ਇਸ ਰਿਸ਼ਤਿਆਂ ਨੂੰ ਬਣਾਉਣ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵਿਸ਼ਵਾਸ, ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਾਡਾ ਇੱਕ ਦੂਸਰੇ ਪ੍ਰਤੀ ਵਫਾਦਾਰ ਹੋਣਾ। ਅੱਜ ਲਈ ਇੰਨਾ ਹੀ ਕਾਫੀ ਆ। ਧੰਨਵਾਦ।